ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਜਾਨਵਰ ਠੀਕ ਠਾਕ ਨੇ ਜੀ? ਤੇ ਤੁਹਾਨੂੰ ਪਤਾ ਹੀ ਹੈ, ਕਬੂਤਰਾਂ ਦੀ ਦਵਾਈ ਆਪਣੇ ਵੀਡੀਓ ਪਾਉਂਦੇ ਰਹਿੰਦੇ ਆ ਜੀ ਆਪਾਂ, ਠੀਕ ਹੈ ਜੀ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ। ਇੱਕ ਵੀਰ ਦਾ ਕਮੈਂਟ ਆਇਆ ਸੀ ਵੀ ਆਪਣੇ ਕਬੂਤਰ ਖਾਲੀ ਨਹੀਂ ਹੁੰਦੇ ਸਵੇਰ ਨੂੰ, ਠੀਕ ਆ ਜੀ। ਇਹ ਉਹਦੇ ਲਈ ਵੀਡੀਓ ਆ ਜੀ, ਵੀਡੀਓ ਧਿਆਨ ਨਾਲ ਸੁਣਿਓ ਤੇ ਆਪਣਾ ਚੈਨਲ ਨੂੰ ਬਾਈ ਜੀ ਚੱਲਦੇ ਚੱਲਦੇ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਤਾਂ ਇਹ ਜਿਵੇਂ ਜਿਹੜੇ ਵੀਰਾਂ ਦੇ ਕਬੂਤਰ ਆਪਣੇ ਖਾਲੀ ਨਹੀਂ ਹੁੰਦੇ ਜੀ, ਉਹਨਾਂ ਦੀ ਖੁਰਾਕ ਮੇਨਟੇਨ ਕਰੋ ਬਾਈ ਜੀ। ਜਿਵੇਂ ਬਦਾਮ ਪਾਉਂਦੇ ਆਪਾਂ ਪੰਜ ਛੇ ਬਦਾਮ, ਤੇ ਕਣਕ ਕਿੰਨੀ ਪਾਉਂਦੇ ਆਪਾਂ ਉਸ ਹਿਸਾਬ ਨਾਲ ਬਾਈ। ਜੇ ਕਬੂਤਰ ਆਪਣੇ ਖਾਲੀ ਨਹੀਂ ਹੁੰਦੇ ਤਾਂ ਇੱਕ ਅੱਧੇ ਬਦਾਮ ਜਿੰਨੀ ਕਣਕ ਘਟਾ ਲਓ, ਠੀਕ ਆ ਜੀ। ਤੇ ਬਾਕੀ ਉਸ ਤੋਂ ਬਾਅਦ ਮੈਡੀਸਿਨ ਦਾ ਕੰਮ ਆ ਗਿਆ ਜਿਹੜਾ। ਮੈਡੀਸਿਨ ਬਾਈ ਜੀ ਦੋ ਤਰ੍ਹਾਂ ਦੀਆਂ ਮੈਡੀਸਿਨ ਨੇ ਤੇ ਦੋਨਾਂ ਦੇ ਤੁਹਾਨੂੰ ਮੈਂ ਪ੍ਰੋਪਰ ਤਰੀਕੇ ਨਾਲ ਦੱਸ ਦੂੰ ਕਿਵੇਂ ਕਿਵੇਂ ਦੇਣੀ ਆ, ਠੀਕ ਆ ਜੀ। ਤੇ ਆਪਾਂ ਬਾਈ ਜੀ ਲੱਸੀ ਲੈਣੀ ਆ, ਮੰਨ ਕੇ ਚੱਲੋ ਜੇ ਦਸ ਕਬੂਤਰ ਨੇ ਤਾਂ ਸੌ ਐਮ ਐਲ ਲੱਸੀ ਲੈ ਕੇ ਉਹਦੇ ਵਿੱਚ ਬਾਈ ਜੀ ਪੋਲੀਵਨ ਲਿਕੁਇਡ ਆਉਂਦਾ ਇੱਕ, ਪੋਲੀਵਨ ਬੀ ਕੰਪਲੈਕਸ ਹੁੰਦਾ ਇਹ, ਠੀਕ ਆ ਜੀ। ਪੋਲੀਵਨ ਲਿਕੁਇਡ ਦਾ ਮੰਨ ਕੇ ਚੱਲੋ ਚਾਰ ਤੋਂ ਪੰਜ ਐਮ ਐਲ ਪਾਉਣੀ ਆ, ਠੀਕ ਆ ਜੀ। ਜਿਹੜੀ ਆ ਪੋਲੀਵਨ ਦਵਾਈ ਆ, ਪੰਜ ਐਮ ਐਲ ਦਵਾਈ ਪਾਉਣੀ ਆ ਇੱਕ, ਮੰਨ ਕੇ ਚੱਲੋ ਸੌ ਐਮ ਐਲ ਲੱਸੀ ਦੇ ਵਿੱਚ, ਠੀਕ ਆ ਜੀ। ਉਸ ਤੋਂ ਬਾਅਦ ਆ ਜੇਕਟੈਕ ਵਾਰਡ ਦਾ ਤੁਹਾਨੂੰ ਪਤਾ ਹੀ ਆ ਬਾਈ, ਜੇਕਟੈਕ ਵਾਰਡ ਦਾ ਇਹਦਾ ਉੱਪਰਲਾ ਹੀ ਅੱਧਾ ਢੱਕਣ ਪਾਉਣਾ ਬਾਈ ਜੀ, ਠੀਕ ਆ। ਦੋਨੇ ਚੀਜ਼ ਦਵਾਈਆਂ ਰਲਾ ਕੇ ਆਪਾਂ ਸ਼ਾਮ ਨੂੰ ਜਦੋਂ ਕਬੂਤਰ ਆਪਣਾ ਉੱਡ ਕੇ ਆ ਕੇ ਬਹਿ ਗਿਆ, ਬਦਾਮ ਨੂੰ ਪਾ ਤੇ, ਤਾਂ ਬੈਠੇ ਕਬੂਤਰਾਂ ਨੂੰ ਬਾਈ ਜੀ ਦਸ ਦਸ ਐਮ ਐਲ ਲੱਸੀ ਦੇ ਵਿੱਚ ਪਾ ਕੇ ਦੇ ਸਕਦੇ ਆ। ਤਿੰਨ ਦਿਨ ਦਾ ਕੋਰਸ ਆ ਬਾਈ ਇਹਦਾ। ਕਬੂਤਰ ਤੁਹਾਡੇ ਜਿਹੜੇ ਹਰੀਆ ਬਿੱਠਾ ਮਾਰਦੇ ਆ ਉਹ ਵੀ ਸਹੀ ਹੋਣਗੇ, ਕਬੂਤਰਾਂ ਦੇ ਜਿਹੜੇ ਮਿਹਦੇ 'ਚ ਗਰਮੀ ਆ, ਲੀਵਰ 'ਚ ਗਰਮੀ ਆ, ਉਹ ਵੀ ਸਹੀ ਹੋਊ ਬਾਈ ਜੀ। ਤੇ ਕਬੂਤਰ ਤੁਹਾਡੇ ਸਵੇਰ ਨੂੰ ਐਨ ਖਾਲੀ ਹੋਣਗੇ, ਠੀਕ ਆ ਨਾ। ਇਹ ਤਿੰਨ ਦਿਨ ਦਾ ਕੋਰਸ ਆ ਤੇ ਉਸ ਤੋਂ ਬਾਅਦ ਆਪਾਂ ਦਸ ਦਿਨਾਂ ਦੇ ਵਿੱਚ ਇੱਕ ਵਾਰ ਪਾ ਸਕਦੇ ਹਾਂ। ਦੋਨੇ ਦਵਾਈਆਂ ਜੇ ਕਿਸੇ ਵੀਰ ਭਰਾ ਨੂੰ ਚਾਹੀਦੀਆਂ ਨੇ ਤਾਂ ਆਪਣੇ ਮੈਡੀਕਲ ਸਟੋਰ 'ਤੇ ਅਵੇਲੇਬਲ ਨੇ ਤੇ ਆਪਾਂ ਪਾਰਸਲ ਵੀ ਕਰ ਦਿੰਦੇ ਹਾਂ, ਠੀਕ ਆ ਜੀ। ਆ ਕੇ ਲਿਆਉਣੀਆਂ ਨੇ ਤੇ ਆ ਕੇ ਵੀ ਲਿਆ ਜਾ ਲਿਆ ਸਕਦੇ ਹੋ, ਠੀਕ ਆ ਜੀ। ਬਾਕੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਾਂ ਕਿਹੜੇ ਜ਼ਿਲ੍ਹੇ ਤੋਂ ਵੀਡੀਓ ਦੇਖ ਰਹੇ ਹਾਂ, ਕਿਹੜੇ ਪਿੰਡ ਤੋਂ ਦੇਖ ਰਹੇ ਹਾਂ, ਠੀਕ ਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤਾਂ ਕਿ ਹਰ ਇੱਕ ਵੀਰ ਭਰਾ ਕੋਲੇ ਪਹੁੰਚ ਸਕੇ, ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਿਓ, ਠੀਕ ਆ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।